ਜ਼ਰਾ ਸੋਚ ਕੇ ਦੇਖੋ, ਚਾਹੇ ਗਿਟਾਰ ਹੋਵੇ, ਚਾਹੇ ਤੂੰਬੀ ਹੋਵੇ ਛੋਟੀ ਜਿਹੀ। ਹੁਣ ਜੇ ਤੂੰਬੀ ਦੀ ਤਾਰ ਵੀ ਟੁੱਟ ਜਾਵੇ ਨਾ, ਤਾਂ ਤੂੰਬੀ ਵੱਜਦੀ ਨਹੀਂ ਹੈ। ਜਿੱਦਾਂ ਕਹਿੰਦੇ ਨਾ ਇੱਕ ਕਿ ਤੂੰਬਾ ਨਹੀਂ ਵੱਜਦਾ ਤਾਰ ਬਿਨਾ, ਉਹ ਦਿਲ ਨਹੀਂ ਲੱਗਦਾ ਯਾਰ ਬਿਨਾ। ਕਿ ਤਾਰ ਜੁੜੀ ਹੋਏਗੀ ਤਾਂ ਤੂੰਬਾ ਵੀ ਫੇਰ ਹੀ ਵੱਜੇਗਾ, ਆਵਾਜ਼ ਵੀ ਫੇਰ ਹੀ ਆਏਗੀ। ਔਰ ਜੇ ਤਾਰ ਟੁੱਟ ਜਾਵੇ ਤਾਂ ਫਿਰ ਜਿਹੜਾ ਕਲਾਕਾਰ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਤਾਰ ਨੂੰ ਜੋੜਨ ਦਾ ਹੀ ਕੰਮ ਕਰਦਾ। ਉਹਨੂੰ ਪਤਾ ਹੈ ਕਿ ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲਵਾਂ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਵਾਂ, ਜਦ ਤੱਕ ਤਾਰ ਨਹੀਂ ਟੁੱਟੇਗੀ ਉਦੋਂ ਤੱਕ ਸੰਗੀਤ ਨਹੀਂ ਉੱਠੇਗਾ। ਹੁਣ ਇੱਥੇ ਵੀ ਗੁਰੂ ਰਹਿਬਰ ਇਹੀ ਸਮਝਾਉਂਦੇ ਐ ਕਿ ਬਾਹਰੋਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਚੰਗੇ ਕੱਪੜੇ ਪਾ ਲਓ, ਚੰਗੇ ਪਦਾਰਥ ਇਕੱਠੇ ਕਰ ਲਓ, ਚਾਹੇ ਬੰਦਾ ਕੀਮਤੀ ਤੋਂ ਕੀਮਤੀ ਚੀਜ਼ਾਂ ਵੀ ਇਕੱਠੀਆਂ ਕਰ ਲਵੇ, ਪਰ ਸੰਗੀਤ ਖੁਸ਼ੀਆਂ ਦਾ ਉਦੋਂ ਹੀ ਜੀਵਨ 'ਚ ਉੱਠਣਾ ਹੈ ਜਦੋਂ ਇਹ ਤਾਰ ਆਪਣੇ ਯਾਰ ਨਾਲ ਜੋੜੇਗਾ। ਸਮਝ ਆ ਰਹੀ ਕਿ ਨਹੀਂ? ਕਿਉਂਕਿ ਤੂੰਬੀ, ਤੁਸੀਂ ਤੂੰਬੀ ਨੂੰ ਜਿੰਨੇ ਮਰਜ਼ੀ ਕੀਮਤੀ ਰੇਸ਼ਮੀ ਕੱਪੜਿਆਂ 'ਚ ਲਪੇਟ ਦਿਓ, ਤਾਂ ਬੰਦਾ ਕਹੇ ਮੈਂ ਤਾਂ ਇਹ ਤੂੰਬੀ ਨੂੰ ਸੋਨਾ ਜੜਾ ਲਿਆ, ਸੋਨਾ। ਸਮਝਦੇ ਹੋ? ਹੁਣ ਸੋਨਾ ਜੜਾਇਆ ਜਾ ਸਕਦਾ ਕਿ ਨਹੀਂ? ਕਿ ਤੂੰਬੀ ਦੇ ਉੱਪਰ ਵੀ, ਲੱਕੜ ਦੇ ਉੱਪਰ ਸੋਨਾ ਜੜਾਇਆ ਜਾ ਸਕਦਾ। ਬੰਦਾ ਕਹੇ ਸੋਨਾ ਜੜਾ ਲਿਆ, ਹੁਣ ਵਧੀਆ ਸੰਗੀਤ ਨਿਕਲੂ। ਉਹ ਸੋਨਾ ਜੜਾ ਲਓ, ਹੀਰੇ ਵੀ ਜੜਾ ਲਓ, ਪਰ ਸੰਗੀਤ ਤਾਂ ਤਾਰ ਨਾਲ ਹੀ ਨਿਕਲਣਾ ਹੈ। ਤਾਰ ਨੂੰ ਜੋੜਾਂਗੇ ਤਾਂ ਫਿਰ ਤੂੰਬੀ ਚਾਹੇ ਲੱਕੜ ਦੀ ਹੋਵੇ ਤਾਂ ਵੀ ਵੱਜੇਗੀ, ਤਾਂ ਜੇ ਤਾਰ ਟੁੱਟੀ ਹੋਵੇ ਤਾਂ ਤੂੰਬੀ ਚਾਹੇ ਸੋਨੇ ਦੀ ਹੋਵੇ ਫਿਰ ਵੀ ਆਵਾਜ਼ ਨਹੀਂ ਆਏਗੀ। ਇੱਥੋਂ ਕੀ ਪਤਾ ਲੱਗਦਾ ਹੈ ਕਿ ਅੱਜ ਬੰਦਾ ਕਹੇ ਮੇਰੇ ਹੱਥ 'ਚ ਸੋਨੇ ਦੇ ਕੜੇ, ਮੈਂ ਦਸ ਤੋਲੇ ਸੋਨਾ ਗਲੇ 'ਚ ਪਾਇਆ ਹੈ, ਵੀਹ ਤੋਲੇ ਸੋਨਾ ਹੱਥਾਂ 'ਚ ਪਾਇਆ ਹੈ। ਉਹ ਚਾਹੇ ਤੂੰ ਕਿਲੋ ਵੀ ਪਾ ਕੇ ਘੁੰਮੀ ਜਾ, ਇਹਦੇ ਨਾਲ ਜੀਵਨ 'ਚ ਖੁਸ਼ੀਆਂ ਨਹੀਂ ਆਣੀਆਂ, ਇਹਦੇ ਨਾਲ ਜੀਵਨ 'ਚ ਖੁਸ਼ੀਆਂ ਦਾ ਸੰਗੀਤ ਨਹੀਂ ਉੱਠਣਾ, ਇਹਦੇ ਨਾਲ ਜੀਵਨ 'ਚ ਸਫਲਤਾ ਨਹੀਂ ਮਿਲਣੀ। ਇਹ ਖੁਸ਼ੀਆਂ ਦਾ ਸੰਗੀਤ ਉਦੋਂ ਉੱਠਣਾ ਹੈ ਜਦੋਂ ਤੇਰੀ ਤਾਰ ਆਪਣੇ ਮਾਲਿਕ ਨਾਲ ਜੁੜੇਗੀ, ਫਿਰ ਬਾਹਰੋਂ ਚਾਹੇ ਖਾਲੀ ਹੋਵੇ। ਸਮਝਦੇ ਹੋ ਕਿ ਨਹੀਂ? ਹੁਣ ਅਸੀਂ ਕਿਹੜਾ ਹੱਥਾਂ 'ਚ ਸੋਨਾ ਪਾਇਆ ਹੈ, ਨਹੀਂ ਤਾਂ ਕਈਆਂ ਨਾਲ ਅੰਗੂਠੀਆਂ ਪਾਈਆਂ ਹੁੰਦੀਆਂ ਇੱਦਾਂ, ਗਲੇ 'ਚ ਕੀ ਪਾਇਆ ਅਸੀਂ? ਪਰ ਫਿਰ ਵੀ ਆਨੰਦ ਵਿੱਚ ਹੈ, ਕਿਉਂਕਿ ਪਤਾ ਤਾਰ ਆਪਣੇ ਯਾਰ ਨਾਲ ਜੁੜੀ ਹੋਈ ਹੈ। ਆਨੰਦ ਲੈਣਾ ਹੈ ਤਾਂ ਤਾਰ ਜੋੜੋ। ਪਰ ਨਹੀਂ, ਕਈ ਦੇਖਿਆ ਅੰਗੂਠੇ 'ਚ ਅੰਗੂਠੀ, ਇੱਥੇ ਅੰਗੂਠੀ, ਅੰਗੂਠੀਆਂ ਨਾਲ ਇੱਥੇ ਕੜੇ, ਇੱਥੇ ਇਹ, ਇੱਥੇ ਬੋਲ ਲੈ ਵੀ ਇਹ ਬੜੇ ਪਹੁੰਚੇ ਹੋਏ ਬਾਬਾ ਜੀ ਹੈ। ਜਿੰਨੀਆਂ ਜ਼ਿਆਦਾ ਅੰਗੂਠੀਆਂ, ਉਹ ਭਾਈ ਅੰਦਰੋਂ ਤਾਰ ਵੀ ਜੁੜੀ ਹੈ। ਗੱਲ ਤਾਂ ਤਾਰ ਦੀ ਹੈ। ਬਾਹਰੋਂ ਕੱਪੜਾ ਕੀ ਹੈ, ਬਾਹਰੋਂ ਪਹਿਰਾਵਾ ਕੀ ਹੈ, ਉਹ ਇਹਦੇ ਨਾਲ ਕੋਈ ਮਤਲਬ ਨਹੀਂ। ਅੰਦਰਲੀ ਤਾਰ ਜੁੜੀ ਹੋਣੀ ਚਾਹੀਦੀ ਆਪਣੇ ਮਾਲਿਕ ਨਾਲ, ਫਿਰ ਆਨੰਦ ਦਾ ਸੰਗੀਤ ਵੱਜਦਾ ਹੈ। ਸੋ ਅੱਜ ਤੁਸੀਂ ਵੀ ਇਹ ਗੱਲ ਯਾਦ ਰੱਖਣਾ, ਬੰਦਾ ਕੀ ਕਹਿੰਦਾ ਹੈ ਕਿ ਮੇਰੇ ਕੋਲ ਸ਼ਾਇਦ ਆਹ ਪੈਸਾ ਘੱਟ ਹੈ ਤਾਂ ਮੈਂ ਇਦਾਂ ਆ, ਮੇਰੇ ਕੋਲ ਫਲਾਨੀ ਚੀਜ਼ ਘੱਟ ਹੈ ਤਾਂ ਇਦਾਂ, ਮੇਰੇ ਕੋਲ ਸ਼ਾਇਦ ਗੱਡੀ ਹੈ ਨਹੀਂ ਤਾਂ ਮੈਂ ਦੁਖੀ ਆ। ਉਹ ਇਹ ਦੁੱਖ ਗੱਡੀ ਕਰਕੇ ਨਹੀਂ ਹੈ ਕਿ ਹੈ ਨਹੀਂ ਤਾਂ ਦੁਖੀ, ਘਰ ਕਰਕੇ ਨਹੀਂ ਕਿ ਘਰ ਛੋਟਾ ਤਾਂ ਦੁਖੀ, ਇਹ ਪੈਸੇ ਕਰਕੇ ਨਹੀਂ ਕਿ ਪੈਸਾ ਥੋੜਾ ਤਾਂ ਦੁਖੀ। ਤੇਰੇ ਜੀਵਨ 'ਚ ਦੁੱਖ ਇਸ ਕਰਕੇ ਹੈ ਕਿ ਤੇਰੀ ਤਾਰ ਹੀ ਮਾਲਕ ਨਾਲ ਟੁੱਟੀ ਹੋਈ ਹੈ, ਤਾਂ ਦੁਖੀ ਹੈ ਤੂੰ।
ਨਹੀਂ ਤਾਂ ਜਿਨ੍ਹਾਂ ਦੇ ਜੀਵਨ 'ਚ ਆਨੰਦ ਹੁੰਦਾ ਹੈ ਨਾ, ਅਸੀਂ ਫਿਰ ਕਵਾਂਗੇ ਗੁਰੂ ਰਹਿਬਰ ਪੀਰ ਫਕੀਰ ਦੇਖ ਲਓ, ਕੱਖਾਂ ਦੀਆਂ ਕੁੱਲੀਆਂ 'ਚ ਰਹਿ ਕੇ ਵੀ ਆਨੰਦ ਵਿੱਚ ਸੀਗੇ ਕਿ ਨਹੀਂ? ਹੁਣ ਮਤਲਬ ਨਹੀਂ ਸੀ ਕਿ ਬਾਹਰ ਮਹਿਲ ਹੈ। ਹਾਂ, ਬੇਸ਼ੱਕ ਮਹਿਲ ਵੀ ਹੋਵੇ, ਰਾਜਾ ਜਨਕ ਮਹਿਲ ਦੇ ਵਿੱਚ ਰਹਿ ਕੇ ਵੀ ਆਨੰਦਿਤ ਸੀ, ਪਰ ਸਿਕੰਦਰ ਵਰਗੇ ਪੂਰੀ ਦੁਨੀਆ ਨੂੰ ਜਿੱਤ ਕੇ ਵੀ ਦੁਖੀ ਸੀ। ਕਿਉਂਕਿ ਰਾਜਾ ਜਨਕ ਬੇਸ਼ੱਕ ਰਾਜਾ ਸੀ, ਪਰ ਉਹਦੀ ਸਭ ਤੋਂ ਬੜੀ ਗੱਲ ਸੀ ਉਹਦੀ ਤਾਰ ਆਪਣੇ ਮਾਲਿਕ ਨਾਲ ਜੁੜੀ ਸੀ। ਸੋ ਚਾਹੇ ਹੋਵੇ ਰਾਜਾ ਔਰ ਚਾਹੇ ਹੋਵੇ ਰੰਕ, ਖੁਸ਼ੀ ਉਹਦੇ ਜੀਵਨ ਚ ਆਂਦੀ ਹੈ ਜਿਹਦੀ ਤਾਰ ਆਪਣੇ ਮਾਲਿਕ ਨਾਲ ਜੁੜੀ ਹੋਵੇ। ਜਿਹਦੀ ਤਾਰ ਹੀ ਟੁੱਟੀ ਹੋਵੇ, ਉਹਨੂੰ ਮਹਿਲਾਂ 'ਚ ਬਿਠਾ ਦਿਓ, ਉਹਨੂੰ ਤਖਤਾਂ ਤੇ ਬਿਠਾ ਦਿਓ, ਤਾਂ ਵੀ ਉਹਦੇ ਜੀਵਨ 'ਚ ਖੁਸ਼ੀਆਂ ਦਾ ਸੰਗੀਤ, ਖੁਸ਼ੀਆਂ ਦਾ ਸੁਰ ਨਹੀਂ ਉੱਠੇਗਾ। ਇਸ ਲਈ ਸਭ ਤੋਂ ਪਹਿਲਾ ਪੁਆਇੰਟ ਅਸੀਂ ਇਹ ਯਾਦ ਰੱਖਣਾ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਸਾਡੇ ਜੀਵਨ 'ਚੋਂ ਖੁਸ਼ੀਆਂ ਦਾ ਸੰਗੀਤ ਆਵੇ, ਸਾਡੇ ਜੀਵਨ 'ਚ ਕਾਮਯਾਬੀ ਦਾ ਸੰਗੀਤ ਆਵੇ, ਤਾਂ ਇਹ ਨਾ ਦੇਖੋ ਮੇਰੀ ਜੇਬ 'ਚ ਪੈਸੇ ਕਿੰਨੇ, ਇਹ ਨਾ ਦੇਖੋ ਮੇਰੇ ਮੇਰੇ ਬੈਂਕ 'ਚ ਬੈਲੈਂਸ ਕਿੰਨਾ ਹੈ, ਇਹ ਨਾ ਦੇਖੋ ਮੇਰੇ ਕੋਲ ਕਾਰ ਗੱਡੀ ਕਿਹੜੀ ਹੈ, ਬਲਕਿ ਇਹ ਦੇਖੋ ਕਿ ਮੇਰੀ ਤਾਰ ਆਪਣੇ ਮਾਲਿਕ ਨਾਲ ਜੁੜੀ ਹੈ ਕਿ ਨਹੀਂ। ਸ਼ੁਰੂਆਤ ਇੱਥੋਂ ਕਰਨੀ ਹੈ, ਕਿਉਂਕਿ ਜਦੋਂ ਇਹ ਹੋ ਜਾਏਗੀ ਤਾਂ ਫਿਰ ਕਵਾਂਗੇ ਜਿਹਦੀ ਤਾਰ ਆਪਣੇ ਮਾਲਿਕ ਨਾਲ ਜੁੜ ਜਾਂਦੀ ਹੈ, ਜਦੋਂ ਸੰਗੀਤ ਵੱਜਣਾ ਸ਼ੁਰੂ ਹੁੰਦਾ ਤਾਂ ਬਾਹਰੀ ਚੀਜ਼ਾਂ ਆਪਣੇ ਆਪ ਆਣੀਆਂ ਸ਼ੁਰੂ ਹੋ ਜਾਂਦੀਆਂ ਹੈ, ਉਹ ਫਿਰ ਆਪਣੇ ਆਪ ਆਂਦਾ ਹੈ। ਜਿੱਦਾਂ ਜਿਹੜੇ ਬੰਦੇ ਅੰਦਰ ਅੰਦਰ ਗੁਣ ਪੈਦਾ ਹੁੰਦੇ ਨਾ, ਕੁਆਲਿਟੀ ਪੈਦਾ ਹੁੰਦੀ ਹੈ, ਬਾਕੀ ਚੀਜ਼ਾਂ ਤਾਂ ਆਪਣੇ ਆਪ ਦੀ ਕੁਆਲਿਟੀ ਨੂੰ ਦੇਖ ਕੇ ਆਂਦੀਆਂ ਕਿ ਨਹੀਂ? ਜੇ ਹੁਣ ਕੋਈ ਅੱਛਾ, ਚਾਹੇ ਤੁਸੀਂ ਲੈ ਲਓ ਕੋਈ ਅੱਛਾ ਗਵੱਈਆ ਹੈ, ਅਗਰ ਉਹਦੀ ਕੁਆਲਿਟੀ ਅੱਛੀ ਹੈ, ਗਾਣ ਤੇ ਧਿਆਨ ਦਿੰਦਾ ਹੈ, ਵਿਸ਼ਵਾਸ ਨਾਲ ਅੱਛਾ ਕਰਦਾ ਹੈ, ਤਾਂ ਉਹਨੂੰ ਸੁਣਨ ਵਾਸਤੇ ਹਜ਼ਾਰਾਂ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਕਿਉਂਕਿ ਉਹਦੀ ਕੁਆਲਿਟੀ ਖਿੱਚਦੀ ਹੈ। ਤਾਂ ਅੰਦਰ ਗੁਣ ਹੋਵੇ ਨਾ, ਤਾਂ ਬਾਹਰੋਂ ਬੰਦਾ ਉਹ ਫਲਾਨਾ ਬਹੁਤ ਬੜੀ ਗੱਡੀ 'ਚ ਆਇਆ, ਫਲਾਨਾ ਬਹੁਤ ਬੜੇ ਘਰ 'ਚ ਰਹਿੰਦਾ ਹੈ, ਤਾਂ ਲੋਕਾਂ ਨੂੰ ਕਿਸੇ ਦੇ ਘਰ ਨਾਲ ਮਤਲਬ ਕੀ ਹੈ? ਜਵਾਬ ਦਿਓ ਸਾਨੂੰ। ਹੁਣ ਫਰਜ਼ ਕਰੋ ਮਹਾਤਮਾ ਬੁੱਧ ਕਿਤੇ ਜਾਂਦੇ ਸੀ, ਮਹਾਤਮਾ ਬੁੱਧ ਕਿਤੇ ਜਾਂਦੇ ਸੀ ਜਾਂ ਸ਼੍ਰੀ ਗੁਰੂ ਰਵਿਦਾਸ ਜੀ ਕਿਤੇ ਜਾਂਦੇ ਸੀ, ਤਾਂ ਲੋਕ ਇਹ ਥੋੜੀ ਦੇਖਦੇ ਸੀ ਇਹਨਾਂ ਦਾ ਘਰ ਕੀ ਸੀ ਜਾਂ ਇਹਨਾਂ ਦੇ ਤਨ ਤੇ ਕੱਪੜਾ ਕੀ ਹੈ। ਉਹ ਅੰਦਰ ਗਿਆਨ ਦੇਖਦੇ ਸੀ, ਉਹਨਾਂ ਦਾ ਆਨੰਦ ਦੇਖਦੇ ਸੀ, ਤਾਂ ਉਹਨਾਂ ਦਾ ਆਨੰਦ ਦੇਖ ਕੇ ਚਰਨਾਂ 'ਚ ਸਿਰ ਝੁਕਾ ਦਿੰਦੇ ਸੀ, ਕਿਉਂਕਿ ਪਤਾ ਹੈ ਕਿ ਇਹਨਾਂ ਦੀ ਤਾਰ ਜੁੜੀ ਹੋਈ ਹੈ। ਇਸ ਲਈ ਇਹ ਜ਼ਿੰਦਗੀ ਦੀ ਤੂੰਬੀ ਹੈ ਨਾ, ਕੀ ਹੈ ਇਹ? ਜ਼ਿੰਦਗੀ ਦੀ ਤੂੰਬੀ ਸਮਝੋ। ਔਰ ਇਹਨੂੰ ਤਾਂ ਹੀ ਤਾਂ ਕਿਹਾ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ। ਇਹ ਇਹ ਤੂੰਬਾ ਹੀ ਹੈ ਔਰ ਇਹ ਸਦਾ ਨਹੀਂ ਵੱਜਣਾ। ਅੱਜ ਮੌਕਾ ਹੈ, ਅੱਜ ਵੱਜ ਰਿਹਾ ਹੈ, ਸਵਾਸ ਚੱਲ ਰਹੇ ਹੈ ਤਾਂ ਫਾਇਦਾ ਲੈ ਲਓ। ਤਾਂ ਜਦੋਂ ਸਵਾਸਾਂ ਦੀ ਤਾਰ ਟੁੱਟ ਗਈ ਤਾਂ ਫਿਰ ਤਾਂ ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਇੱਕ ਦਿਨ ਤਾਰ ਨੇ ਟੁੱਟ ਜਾਣਾ ਹੈ, ਬਸ ਮੌਤ ਦੇ ਪੈਣਾ। ਤੂੰਬਾ ਜ਼ਿੰਦਗੀ ਦਾ ਸਦਾ ਨਹੀਂ ਵੱਜਦਿਆਂ ਰਹਿਣਾ, ਕਿ ਇੱਕ ਦਿਨ ਸਵਾਸਾਂ ਦੀ ਤਾਰ ਟੁੱਟਣੀ ਹੈ ਔਰ ਮੌਤ ਦੇ ਬਸ ਚਲੇ ਜਾਣਾ ਹੈ। ਪਰ ਇੱਥੇ ਆ ਜਾਈਏ, ਕਿ ਅਗਰ ਫਿਰ ਆਈਏ ਉਸ ਪੁਆਇੰਟ ਤੇ ਕਿ ਅਗਰ ਅਸੀਂ ਚਾਹੁੰਦੇ ਹਾਂ ਸਾਡੇ ਜੀਵਨ 'ਚ ਖੁਸ਼ੀਆਂ ਦਾ ਸੰਗੀਤ ਉੱਠੇ, ਤਾਂ ਫਿਰ ਤਾਰ ਜੁੜੀ ਰਹਿਣੀ, ਆਵਾਜ਼ ਦੇ ਦਿਓ, ਜ਼ਰੂਰੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਚੈੱਕ ਕਰੋ ਮੇਰੀ ਤਾਰ ਜੁੜੀ ਹੈ ਕਿ ਨਹੀਂ। ਤੁਹਾਨੂੰ ਕਹਿ ਰਹੇ ਹਾਂ, ਤੁਸੀਂ ਨਾ ਸਾਡਾ ਨਾ ਦੇਖੀ ਜਾਓ, ਸਾਡੀ ਤਾਂ ਜੁੜੀ ਹੋਈ ਹੈ, ਕਿਉਂਕਿ ਤਾਰ ਹੀ ਤਾਂ ਤੁਸੀਂ ਮਾਲਕ ਨਾਲ ਜੋੜਨੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦਾ ਕਵੇ ਕਿ ਪਾਵਰ ਹਾਊਸ ਦੇ ਨਾਲ ਤਾਰ ਜੁੜੇਗੀ, ਕਰੰਟ ਫੇਰ ਹੀ ਆਏਗਾ। ਹੁਣ ਪਾਵਰ ਹਾਊਸ ਕੋਲ ਤਾਂ ਪਹਿਲਾਂ ਹੀ ਪਾਵਰ ਹੈ, ਹੁਣ ਤੁਹਾਨੂੰ ਪਾਵਰ ਦੀ ਲੋੜ ਹੈ ਤਾਂ ਤੁਹਾਨੂੰ ਤਾਰ ਜੋੜਨੀ ਪੈਣੀ ਹੈ। ਅੱਜ ਬੰਦਾ ਵੀ ਕਮਜ਼ੋਰ ਜਿਹਾ ਹੋ ਕੇ ਬੈਠਾ ਰਹਿੰਦਾ ਹੈ, ਸਮਝਦੇ ਹੋ ਕਿ ਨਹੀਂ? ਬੰਦਾ ਵੀ ਕਮਜ਼ੋਰ ਜਿਹਾ ਹੋ ਕੇ ਬੈਠਾ ਰਹਿੰਦਾ, ਕਮਜ਼ੋਰ ਜਿਹਾ ਸਮਝ ਕੇ ਆਪਣੇ ਆਪ ਨੂੰ ਬੈਠਾ ਰਹਿੰਦਾ ਹੈ। ਇਸ ਲਈ ਸਭ ਤੋਂ ਪਹਿਲੀ ਗੱਲ, ਅੱਜ ਇਹ ਤਾਰ ਜੋੜਨੀ ਹੈ ਨਾ, ਤਾਂ ਇੱਕ ਚੀਜ਼ ਕਰਨੀ ਹੈ। ਕਿਹੜੀ ਚੀਜ਼? ਕਿ ਆਪਣੇ ਥਾਟ, ਆਪਣੇ ਵਿਚਾਰ, ਆਪਣੀ ਸੋਚ ਨੂੰ ਅੱਜ ਬਦਲਣਾ ਹੈ। ਔਰ ਕਿੱਦਾਂ ਬਦਲਣਾ ਹੈ? ਕਿ ਸਭ ਤੋਂ ਪਹਿਲਾਂ ਆਪਣੇ ਅੰਦਰ ਕਿਹੜੇ ਕਿਹੜੇ ਵਿਚਾਰ ਲਿਆਣੇ ਹੈ, ਕਿਹੜੀ ਸੋਚ ਲਿਆਣੀ ਹੈ। ਜਰਾ ਸਮਝਣਾ ਸਾਰਿਆਂ ਨੇ ਕਿ ਸਾਡੇ ਅੰਦਰ ਕਿਹੜੇ ਵਿਚਾਰ ਹੋਣੇ ਚਾਹੀਦੇ ਹੈ, ਕਿਹੜੀ ਸੋਚ ਹੋਣੀ ਚਾਹੀਦੀ ਹੈ। ਹੁਣ ਕਿਉਂਕਿ ਸੋਚ ਦਾ ਹੀ ਤਾਂ ਸਾਰਾ ਅਸਰ ਹੁੰਦਾ ਹੈ। ਸੋਚ ਤਾਂ ਸਮਝ ਲਓ ਇਦਾਂ ਹੈ ਕਿ ਸੋਚ ਇੱਕ ਬੀਜ ਦਾ ਕੰਮ ਕਰਦੀ ਹੈ ਕਿ ਜਿੱਦਾਂ ਦਾ ਬੀਜ ਜ਼ਮੀਨ 'ਚ ਜਾਣਾ ਹੈ, ਵੈਸਾ ਹੀ ਫਲ ਜਾਂ ਪੇੜ ਬਾਹਰ ਆਣਾ ਹੈ। ਇਸ ਲਈ ਜਿੱਦਾਂ ਦੇ ਸਾਡੇ ਵਿਚਾਰ ਹੋਣਗੇ, ਸਾਨੂੰ ਫਿਰ ਉਦਾਂ ਦਾ ਪ੍ਰਾਪਤ ਵੀ ਹੋਏਗਾ। ਸਮਝਦੇ ਹੋ ਕਿ ਨਹੀਂ? ਇਸ ਲਈ ਸਭ ਤੋਂ ਪਹਿਲਾਂ ਤਾਂ ਸਾਡੇ ਵਿਚਾਰ ਕੀ ਹੋਣੇ ਚਾਹੀਦੇ ਆ? ਹੁਣ ਜਰਾ ਗੌਰ ਕਰਨਾ, ਸਭ ਤੋਂ ਪਹਿਲਾਂ ਸਾਡਾ ਵਿਚਾਰ ਕਿਹੜਾ ਬਦਲਣਾ ਹੈ ਕਿ ਸਭ ਤੋਂ ਪਹਿਲਾਂ ਸਾਡੇ ਅੰਦਰ ਚਾਹੀਦਾ ਹੈਪੀ ਥਾਟ, ਹੈਪੀ, ਹਰ ਵੇਲੇ ਖੁਸ਼ੀ ਦੇ ਵਿਚਾਰ ਹੋਣੇ ਚਾਹੀਦੇ। ਕਦੀ ਗਮਾਂ ਬਾਰੇ ਨਾ ਸੋਚੋ, ਕਦੀ ਦੁੱਖ ਬਾਰੇ ਨਾ ਸੋਚੋ, ਕਦੀ ਨੁਕਸਾਨ ਬਾਰੇ ਨਾ ਸੋਚੋ ਕਿ ਜੇ ਨੁਕਸਾਨ ਹੋ ਗਿਆ, ਜੇ ਆਹ ਪ੍ਰੋਬਲਮ ਆ ਗਈ, ਆਈ ਥੋੜੀ ਹੈ, ਐਵੇਂ ਸੋਚੀ ਜਾਂਦੇ ਆ। ਹਮੇਸ਼ਾ ਅੱਛੇ ਬਾਰੇ ਸੋਚੋ, ਖੁਸ਼ੀ ਬਾਰੇ ਸੋਚੋ। ਇਹ ਸੋਚੋ ਕਿ ਤੁਹਾਨੂੰ ਕਿਹੜੀ ਚੀਜ਼ ਖੁਸ਼ੀ ਦਿੰਦੀ ਹੈ। ਹੁਣ ਫਰਜ਼ ਕਰੋ ਮੈਂ ਬਿਮਾਰ ਹਾਂ, ਇਹ ਬਿਮਾਰੀ ਨੇ ਮੇਰੀ ਜਾਨ ਲੈ ਲੈਣੀ ਹੈ, ਇਹ ਚੀਜ਼ ਮੈਨੂੰ ਖੁਸ਼ੀ ਦਿੰਦੀ ਹੈ, ਜਾਂ ਮੈਂ ਬਿਮਾਰ ਹਾਂ ਪਰ ਜਲਦੀ ਮੈਂ ਠੀਕ ਹੋ ਜਾਣਾ ਕਿਉਂਕਿ ਮੇਰਾ ਮਾਲਿਕ ਮੇਰੇ, ਕਿਹੜੀ ਚੀਜ਼ ਖੁਸ਼ੀ ਦਿੰਦੀ ਹੈ ਤੁਹਾਨੂੰ? ਪਹਿਲਾ ਵਿਚਾਰ ਕਿ ਦੂਜਾ? ਫਿਰ ਜੇ ਦੂਜਾ ਵਿਚਾਰ ਖੁਸ਼ੀ ਦਿੰਦਾ ਤਾਂ ਸਾਡੇ ਅੰਦਰ ਫਿਰ ਕਿਹੜਾ ਵਿਚਾਰ ਚੱਲਣਾ ਚਾਹੀਦਾ ਹੈ, ਪਹਿਲਾ ਜਾਂ ਦੂਜਾ? ਬਸ ਇੰਨੀ ਕੁ ਗੱਲ ਹੈ। ਹੁਣ ਸਾਨੂੰ ਪਤਾ ਹੁੰਦਾ ਕਿ ਦੂਜੇ ਵਿਚਾਰ ਨੇ ਖੁਸ਼ੀ ਦੇਣੀ ਹੈ, ਪਰ ਸੋਚਦੇ ਅਸੀਂ ਪਹਿਲਾਂ ਹੀ ਹੈ ਕਿ ਮੈਂ ਤਾਂ ਮਰ ਜਾਣਾ, ਮੈਨੂੰ ਤਾਂ ਜਾਨ ਲੈ ਲੈਣੀ ਹੈ ਨਾ। ਹੁਣ ਚਾਹੁੰਦੇ ਖੁਸ਼ੀ ਆ, ਚਾਹੁੰਦੇ ਤੰਦਰੁਸਤੀ ਆ, ਵਿਚਾਰ ਅਸੀਂ ਪਹਿਲੇ ਨੰਬਰ ਦਾ ਸੋਚਦੇ ਆ ਜਿਨ੍ਹਾਂ ਕਿ ਸਾਨੂੰ ਤਕਲੀਫ ਦੇਣੀ ਹੈ, ਦੁੱਖ ਦੇਣਾ। ਇਸ ਲਈ ਪਹਿਲੀ ਗੱਲ, ਆਪਣਾ ਅੱਜ ਤੋਂ ਇੱਕ ਨਿਯਮ ਬਣਾਓ ਕਿ ਮੈਂ ਜਦ ਵੀ ਬੈਠਣਾ ਨਾ, ਮੌਕਾ ਮਿਲੇ, ਹੈਪੀ ਥਾਟ, ਆਪਣੇ ਅੰਦਰ ਖੁਸ਼ੀ ਦੇ ਵਿਚਾਰ ਰੱਖਣੇ ਹੈ, ਖੁਸ਼ੀ ਦੀ ਸੋਚ ਰੱਖਣੀ ਹੈ। ਯਾਨੀ ਕਿ ਪ੍ਰੋਬਲਮ ਵੀ ਹੈ, ਫਰਜ਼ ਕਰੋ ਕਿਸੇ ਦਾ ਕੰਮ ਨਹੀਂ ਚੱਲਦਾ, ਤਾਂ ਹੁਣ ਪਹਿਲਾ ਵਿਚਾਰ ਹੈ ਆ ਮੇਰਾ ਕੰਮ ਤਾਂ ਚੱਲਣਾ ਹੀ ਨਹੀਂ, ਮੇਰੀ ਤਾਂ ਕਿਸਮਤ ਹੀ ਖਰਾਬ ਹੈ। ਤਾਂ ਦੂਜਾ ਵਿਚਾਰ ਹੈ, ਕੋਈ ਗੱਲ ਨਹੀਂ, ਅੱਜ ਕੰਮ ਨਹੀਂ ਚੱਲਦਾ ਪਰ ਮੈਂ ਮਿਹਨਤ ਜਾਰੀ ਰੱਖਣੀ ਹੈ, ਮੇਰਾ ਮਾਲਿਕ ਮੇਰੇ ਨਾਲ ਹੈ, ਕਿੰਨਾ ਕੁ ਚਿਰ ਬੁਰਾ ਵਕਤ ਰਹੇਗਾ, ਇੱਕ ਦਿਨ ਖੁਸ਼ੀਆਂ ਆਣਗੀਆਂ, ਕਾਮਯਾਬੀ ਆਏਗੀ, ਦੁਨੀਆ ਨੂੰ ਕੁਝ ਕਰਕੇ ਦਿਖਾਵਾਂਗੇ।
ਇਹ ਕਿਹੜਾ ਵਿਚਾਰ ਹੈ? ਖੁਸ਼ੀ ਦਾ ਵਿਚਾਰ ਹੈ। ਹੁਣ ਪਹਿਲਾ ਵਿਚਾਰ, ਹਾਏ ਮੇਰਾ ਕੰਮ ਨਹੀਂ ਚੱਲਦਾ, ਪਤਾ ਨਹੀਂ ਮੇਰਾ ਚੱਲਣਾ ਕਿ ਨਹੀਂ, ਕਿਸੇ ਨੇ ਬੰਨ੍ਹ ਨਹੀਂ ਦਿੱਤਾ ਮੇਰਾ ਕੰਮ। ਭਾਈ ਜੇ ਬੰਨ੍ਹ ਦਿੱਤਾ ਤਾਂ ਪਤਾ ਨਹੀਂ ਉਹ ਖੋਲੇ ਨਾ ਖੋਲੇ, ਫਿਰ ਤਾਂ ਤੂੰ ਇੱਥੇ ਰਹਿ ਗਿਆ, ਤੂੰ ਗਾਊਂ ਆ, ਤੂੰ ਮੱਝ ਆ, ਜਿਹੜਾ ਬੰਨ੍ਹ ਦਿੱਤਾ ਤਾਂ ਖੁੱਲਣਾ ਹੀ ਨਹੀਂ। ਕਿਉਂ ਆਪਣੀ ਸੋਚ ਨੂੰ ਉੱਥੇ ਰੱਖਿਆ ਹੋਇਆ ਹੈ? ਹੁਣ ਸਮਝ ਲਓ ਕੋਈ ਬੰਦਾ ਕਹਿੰਦਾ ਕੋਈ ਕੁਛ ਕਰ ਰਿਹਾ ਤਾਂ ਮੈਨੂੰ ਸਫਲਤਾ ਨਹੀਂ ਮਿਲਦੀ, ਤਾਂ ਫਿਰ ਤਾਂ ਸਾਰੀ ਜ਼ਿੰਦਗੀ ਤੂੰ ਅਸਫਲ ਹੀ ਰਹਿਣਾ ਹੈ, ਕਿਉਂਕਿ ਜਿਹੜਾ ਕੁਛ ਕਰ ਰਿਹਾ ਤੂੰ ਮੰਨ ਕੇ ਬੈਠਾ ਕੋਈ ਕੁਛ ਕਰ ਰਿਹਾ ਹੈ, ਕਿਤੇ ਬੈਠਾ ਕੁਛ ਕਰ ਰਿਹਾ, ਪਤਾ ਹੈ ਨਹੀਂ ਕਿੱਥੇ ਕਰ ਰਿਹਾ ਹੈ, ਉਹਨੇ ਕਰੀ ਜਾਣਾ, ਤੂੰ ਸਫਲ ਹੋਣਾ ਹੀ ਨਹੀਂ, ਤਾਂ ਬੈਠਾ ਰਹਿ ਗਰੀਬੀ 'ਚ ਹੋਏ, ਬੈਠਾ ਰਹਿ ਦੁਖੀ ਹੋ ਕੇ। ਤਾਂ ਜੇ ਸੋਚੇ ਕੋਈ ਕੁਛ ਨਹੀਂ ਕਰ ਰਿਹਾ, ਇਹ ਮੇਰੀ ਆਪਣੀ ਸੋਚ ਹੈ, ਇਹ ਮੇਰਾ ਆਪਣਾ ਵਿਸ਼ਵਾਸ ਹੈ, ਮੈਂ ਸੋਚ ਲਿਆ ਕੋਈ ਮੇਰੇ ਕੰਮ ਨੂੰ ਬੰਨ੍ਹ ਕੇ ਬੈਠਾ ਤਾਂ ਮੈਂ ਆਪ ਹੀ ਬਚ ਗਿਆ। ਤਾਂ ਜੇ ਮੈਂ ਸੋਚ ਲਿਆ ਮੈਨੂੰ ਕੋਈ ਬੰਨ੍ਹ ਨਹੀਂ ਸਕਦਾ, ਮੈਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਮੇਰੇ ਨਾਲ ਮੇਰਾ ਮਾਲਿਕ ਹੈ, ਔਰ ਜਿਹਦੇ ਨਾਲ ਮਾਲਿਕ ਹੋਵੇ ਉਹਦਾ ਕੋਈ ਕੁਛ ਵਿਗਾੜ ਹੀ ਨਹੀਂ ਸਕਦਾ। ਤੇ ਐਸੀ ਸੋਚ ਰੱਖਣ ਵਾਲੇ ਦੇ ਅੰਦਰ ਕੋਈ ਡਰ, ਕੋਈ ਚਿੰਤਾ ਵੀ ਹੁੰਦੀ ਹੈ। ਫਿਰ ਅੱਜ ਸਵੇਰੇ ਸਵੇਰੇ ਇੱਕ ਜੀਵ ਆ ਗਏ ਜੀ, ਅਸੀਂ ਬਿਮਾਰ ਹੋ ਗਏ, ਕੋਈ ਘਰ ਦੇ ਗੇਟ ਤੇ ਨਾ ਕੋਈ ਜੁੱਤੀ ਰੱਖ ਗਿਆ। ਇਹ ਕਿਹਾ ਜੁੱਤੀ ਰੱਖ ਕੇ ਗਿਆ, ਨੰਬਰ ਪਾ ਕੇ ਦੇਖਣਾ ਕਿਸੇ ਪੈਰ ਚ ਆਉਂਦੀ ਨਹੀਂ, ਫ੍ਰੀ ਦੀ ਜੁੱਤੀ ਮਿਲ ਗਈ, ਸ਼ੁਕਰ ਕਰੋ। ਪਰ ਸੋਚ ਕੀ ਹੈ ਉਹ? ਜੇ ਅਸੀਂ ਕਹਿੰਦੇ ਜਿਹੜੇ ਪੋਜ਼ਿਟਿਵ ਸੋਚ ਵਾਲੇ ਹੁੰਦੇ ਨਾ, ਉਹਨਾਂ ਨੂੰ ਦੇਖਣਾ ਜੀ ਜੁੱਤੀ ਰੱਖ ਗਈ ਹੈ, ਸਲਿੱਪ ਲਿਖ ਕੇ ਲਾ ਦਿਓ ਬਾਈ ਘਰ ਦੇ ਚਾਰ ਮੈਂਬਰ, ਅਗਲੀ ਵਾਰ ਨੂੰ ਤਿੰਨ ਜੋੜੇ ਹੋਰ ਰੱਖ ਦਿਓ, ਆਹ ਨੰਬਰ ਵੀ ਰੱਖ ਦਿਓ, ਸ਼ੁਕਰੀਆ ਤੁਹਾਡਾ, ਫ੍ਰੀ ਦਾ ਗਿਫਟ ਮਿਲ ਗਿਆ ਸਾਨੂੰ। ਇਹ 'ਚ ਦੁਖੀ ਹੋਣ ਦੀ ਲੋੜ ਕੀ ਹੈ? ਕੁਛ ਆਇਆ ਹੀ ਹੈ, ਕੁਛ ਗਿਆ ਥੋੜ੍ਹੀ ਤੁਹਾਡੇ ਕੋਲ। ਜਾਂ ਤਾਂ ਹੋਵੇ ਵੀ ਜੁੱਤੀ ਕੋਈ ਚੱਕ ਕੇ ਲੈ ਗਿਆ, ਫਿਰ ਵੀ ਦੁੱਖ ਦੀ ਗੱਲ ਹੈ, ਚਲੋ ਪੰਜ ਸੌ, ਹਜ਼ਾਰ, ਪੰਦਰਾਂ ਸੌ ਦੀ ਜੁੱਤੀ ਸੀ ਕੋਈ ਲੈ ਗਿਆ, ਥੋੜ੍ਹਾ ਅਫਸੋਸ ਹੈ, ਪਰ ਕੋਈ ਦੇ ਗਿਆ, ਕੋਈ ਰੱਖ ਗਿਆ, ਖੁਸ਼ੀ ਦੀ ਗੱਲ ਹੈ। ਕਿਸੇ ਨੇ ਹਜ਼ਾਰ ਪੰਦਰਾਂ ਸੌ ਲਾਇਆ ਹੀ ਹੋਏਗਾ, ਫ੍ਰੀ ਤਾਂ ਜੁੱਤੀਆਂ ਵੀ ਨਹੀਂ ਮਿਲਦੀਆਂ ਅੱਜ ਕੱਲ੍ਹ, ਸਮਝਦੇ ਹੋ ਕਿ ਨਹੀਂ? ਪਰ ਇਨਸਾਨ ਦਾ ਮਾਈਂਡ ਦੇਖੋ ਨੈਗੇਟਿਵ ਇੰਨਾ ਹੈ ਕਿ ਹਰ ਚੀਜ਼ ਨੂੰ ਬੁਰੇ ਨਾਲ ਜੋੜ ਲੈਂਦਾ। ਅੱਛੇ ਨਾਲ ਕਿਉਂ ਨਹੀਂ ਜੋੜਦੇ? ਚੰਗੇ ਨਾਲ ਕਿਉਂ ਨਹੀਂ ਜੋੜਦੇ ਅਸੀਂ? ਔਰ ਫਿਰ ਕਵਾਂਗੇ ਜਿਹੜੇ ਮਾਲਿਕ ਤੇ ਵਿਸ਼ਵਾਸ ਰੱਖਣ ਵਾਲੇ ਆ ਨਾ, ਉਹ ਹਰ ਚੀਜ਼ ਨੂੰ ਹਮੇਸ਼ਾ ਅੱਛੇ ਨਾਲ ਹੀ ਜੋੜਦੇ ਆ। ਉਹ ਮਾੜਾ ਤਾਂ ਆਣ ਨਹੀਂ ਦਿੰਦੇ, ਨੈਗੇਟਿਵ ਤਾਂ ਕਦੀ ਆਪਣੇ ਅੰਦਰ ਆਣ ਨਹੀਂ ਦਿੰਦੇ ਕਿ ਕੁਝ ਮਾੜਾ, ਕੁਝ ਬੁਰਾ। ਉਹ ਕਹਿੰਦੇ ਹੈ ਹੀ ਨਹੀਂ ਬੁਰਾ, ਜਿੱਥੇ ਮੇਰਾ ਮਾਲਿਕ ਹੈ, ਜਿਹਨੂੰ ਦੁਨੀਆ ਬੁਰਾ ਕਹਿੰਦੀ ਹੈ, ਹੋਏਗਾ ਦੁਨੀਆ ਵਾਸਤੇ ਬੁਰਾ, ਪਰ ਮੇਰੇ ਵਾਸਤੇ ਬੁਰਾ ਵੀ ਅੱਛਾ ਹੋ ਜਾਂਦਾ, ਕਿਉਂਕਿ ਬੁਰੇ ਨੂੰ ਅੱਛਾ ਕਰਨ ਵਾਲਾ ਮੇਰਾ ਮਾਲਿਕ ਮੇਰੇ। ਤਾਂ ਕੀ ਮਾਲਿਕ ਤੇ ਇੰਨਾ ਵਿਸ਼ਵਾਸ ਹੈ ਨਹੀਂ ਕਿ ਮੈਂ ਨਾਲ ਕਿਹਦੇ ਖੜਾ ਹਾਂ, ਮੇਰੇ ਨਾਲ ਕੌਣ ਚੱਲ ਰਿਹਾ ਹੈ? ਤਾਂ ਜੇ ਮੈਂ ਬੁਰਾ ਬੁਰਾ ਕਰੀ ਜਾਣਾ ਤਾਂ ਫਿਰ ਭਾਈ ਮਾਲਕ ਨਾਲ ਜੁੜਨ ਦਾ ਕੀ ਫਾਇਦਾ? ਫਿਰ ਮਾਲਿਕ ਤੇ ਵਿਸ਼ਵਾਸ ਤਾਂ ਹੈ ਹੀ ਨਹੀਂ, ਕਿਉਂਕਿ ਜਿਹਨੂੰ ਮਾਲਿਕ ਤੇ ਵਿਸ਼ਵਾਸ ਹੈ ਉਹਨੂੰ ਪਤਾ ਹੈ ਪੂਰੀ ਦੁਨੀਆ ਵੀ ਬੁਰਾ ਕਰੇ, ਉਹ ਇੱਕੋ ਹੀ ਕਾਫੀ ਹੈ ਜਿਹੜਾ ਹਰ ਬੁਰੇ ਨੂੰ ਅੱਛਾ ਕਰੇਗਾ। ਦੁਨੀਆ ਕਹਿੰਦੀ ਮੇਰੇ ਤੇ ਬੁਰਾ ਵਕਤ ਆਣਾ, ਬੁਰਾ ਵਕਤ ਆਣਾ। ਬੁਰੇ ਵਕਤ ਤੋਂ ਉਹ ਡਰਦੇ ਐ ਜਿਨ੍ਹਾਂ ਦੇ ਸਿਰ ਤੇ ਉਹਦਾ ਹੱਥ ਨਾ ਹੋਵੇ। ਤਾਂ ਜਿਨ੍ਹਾਂ ਨੂੰ ਪਤਾ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਂ ਕਿਉਂ ਡਰਾਂ? ਆਵੇ ਬੁਰਾ ਵਕਤ, ਉਹ ਬੁਰੇ ਨੂੰ ਚੰਗਾ ਆਪੇ ਹੀ ਕਰ ਦੇਗਾ, ਕਿਉਂਕਿ ਬੁਰਿਆਂ ਨੂੰ ਚੰਗਾ ਕਰਨ ਵਾਲਾ ਮੇਰਾ ਮਾਲਿਕ ਮੇਰੇ।
ਹੈ ਕਿ ਨਹੀਂ ਵਿਸ਼ਵਾਸ ਦੀ ਗੱਲ? ਹੈਪੀ ਥੋਟ, ਖੁਸ਼ੀ ਦੇ ਵਿਚਾਰ। ਸੋ ਆਪਣੇ ਵਿਚਾਰ ਪੋਜ਼ਿਟਿਵ ਰੱਖੋ ਹਮੇਸ਼ਾ, ਕਿ ਦੁਨੀਆ ਜਿੱਥੇ ਡਰੀ ਹੋਈ ਹੈ ਨਾ, ਉੱਥੇ ਵੀ ਡਰ ਨਾ ਹੋਵੇ, ਉੱਥੇ ਵੀ ਚਿੰਤਾ ਨਾ ਹੋਵੇ, ਉੱਥੇ ਵੀ ਇਹ ਹੋਵੇ ਕਿ ਸਾਨੂੰ ਹਰ ਮੁਸ਼ਕਿਲ ਤੋਂ ਬਚਾਉਣ ਵਾਲਾ, ਬੁਰੇ ਨੂੰ ਅੱਛਾ ਕਰਨ ਵਾਲਾ, ਵਿਗੜੇ ਨੂੰ ਬਣਾਉਣ ਵਾਲਾ, ਟੁੱਟੇ ਨੂੰ ਜੋੜਨ ਵਾਲਾ, ਉਹ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਕੋਈ ਮੈਨੂੰ ਟੁੱਟ ਉਹਨੇ ਮੈਨੂੰ ਟੁੱਟਣ ਥੋੜੀ ਦੇਣਾ ਹੈ। ਹੁਣ ਜ਼ਰਾ ਸੋਚ ਕੇ ਦੇਖੀਏ। ਚਲੋ ਹਜ਼ੂਰ ਦੀ ਗੱਲ ਕਰੀਏ, ਬਾਰਾਂ ਸਾਲਾਂ ਡੁੱਬੇ ਬੇੜੇ ਬੰਨੇ ਲਾਤੇ ਲਾਤੇ ਜਦੋਂ ਮਾਈ ਨੇ ਯਾਦ ਕੀਤਾ, ਤੇ ਜੇ ਹੁਣ ਮਾਈ ਜੁੜੀ ਉਹਨਾਂ ਨਾਲ ਗਈ ਤਾਂ ਹੁਣ ਮਾਈ ਨੂੰ ਕੋਈ ਡਰ ਨਹੀਂ ਰਹਿਣਾ। ਉਹਨਾਂ ਕਹਿਣਾ ਜਦੋਂ ਤੱਕ ਨਹੀਂ ਜੁੜੀ ਸੀ, ਬੇੜਾ ਡੁੱਬਿਆ ਸੀ, ਜੁੜ ਕੇ ਬਾਰਾਂ ਸਾਲਾਂ ਦੇ ਬੰਨੇ ਆ ਗਏ, ਹੁਣ ਤਾਂ ਹੋਈ ਉਹਨਾਂ ਦੀ ਗਈ ਹੈ, ਤਾਂ ਹੁਣ ਤਾਂ ਕੋਈ ਤੂਫਾਨ ਮੇਰਾ ਬੇੜਾ ਡੁਬੋ ਹੀ ਨਹੀਂ ਸਕਦਾ। ਡਰ ਤਾਂ ਖਤਮ ਹੀ ਹੋ ਗਿਆ। ਪਰ ਅੱਜ ਬੰਦਾ ਕੀ ਹੈ? ਨਹੀਂ ਜੀ, ਸਾਨੂੰ ਬੜਾ ਵਿਸ਼ਵਾਸ ਹੈ, ਬੜਾ ਯਕੀਨ ਹੈ, ਪਰ ਫਿਰ ਡਰੀ ਜਾਣਾ। ਇਹਦਾ ਮਤਲਬ ਯਕੀਨ ਸਿਰਫ ਜ਼ੁਬਾਨ ਤੇ ਹੀ ਹੈ, ਜੀਭ ਤੇ ਹੀ ਹੈ। ਸਮਝਦੇ ਹੋ ਕਿ ਨਹੀਂ? ਦਿਲ ਤੱਕ ਤਾਂ ਪਹੁੰਚਿਆ ਹੀ ਨਹੀਂ, ਅੰਦਰ ਤੱਕ ਤਾਂ ਗਿਆ ਹੀ ਨਹੀਂ, ਕਿਉਂਕਿ ਜਿਹਨੇ ਅੰਦਰ ਚਲਾ ਜਾਵੇ ਨਾ, ਉਹ ਕਦੀ ਇਦਾਂ ਦੇ ਸਵਾਲ ਜਵਾਬ ਕਰਦੇ ਨਹੀਂ, ਕੋਈ ਨਿੰਬੂ ਦਾ, ਕੋਈ ਆਹ ਦਾ, ਕੋਈ ਉਹਦਾ, ਕੋਈ ਇਹ, ਕੋਈ ਉਹ। ਪਤਾ ਨਾਲ ਹੈ ਮੇਰੇ, ਦੱਸਤਾ ਮਾਲਕਾਂ ਨੂੰ, ਬਸ ਸੰਭਾਲ ਲੈਣਾ। ਹਾਂ ਠੀਕ ਹੈ, ਜੇ ਕੋਈ ਗੱਲ ਹੁੰਦੀ ਹੈ ਨਾ ਦੱਸੋ, ਦੱਸ ਦਿੱਤਾ ਬੇ ਬੇਫਿਕਰ ਹੋ ਜਾਓਗੇ। ਹੁਣ ਜਿਹਨੇ ਸੰਭਾਲਣਾ ਉਹਦੇ ਤੱਕ ਗੱਲ ਪਹੁੰਚ ਗਈ ਹੈ, ਸਾਨੂੰ ਕਾਹਦੀ ਚਿੰਤਾ, ਹੁਣ ਹੁਣ ਸਭ ਕੁਝ ਅੱਛਾ ਹੀ ਹੋਏਗਾ। ਕਿਉਂਕਿ ਜਿੱਦਾਂ ਇੱਕ ਬੱਚੇ ਨੂੰ ਪਤਾ ਨਾ ਕਿ ਮੈਨੂੰ ਸਵਾਲ ਨਹੀਂ ਆਂਦਾ, ਯਾਨੀ ਇਹਦਾ ਜਵਾਬ ਨਹੀਂ ਆਂਦਾ ਸਵਾਲ ਦਾ, ਤਾਂ ਪਤਾ ਟੀਚਰ ਨੂੰ ਦੱਸ ਦਿੱਤਾ, ਬੱਚਾ ਟੈਨਸ਼ਨ ਫਰੀ ਹੋ ਜਾਂਦਾ, ਕਿਉਂਕਿ ਹੁਣ ਟੀਚਰ ਨੇ ਆਪੇ ਹੱਲ ਕਰ ਦੇਣਾ, ਮੈਨੂੰ ਕਾਹਦੀ ਫਿਕਰ ਹੈ। ਫਿਰ ਟੀਚਰ ਦੱਸ ਵੀ ਦਿੰਦਾ ਹੈ। ਇਸੇ ਤਰ੍ਹਾਂ ਮੁਸ਼ਕਿਲ ਹੈ ਜੀਵਨ 'ਚ, ਘਬਰਾਣਾ ਨਹੀਂ ਹੈ, ਡਰਨਾ ਨਹੀਂ ਹੈ, ਬਸ ਗੱਲ ਪਹੁੰਚਾ ਦਿਓ ਆਪਣੇ ਮੁਰਸ਼ਿਦ ਤੱਕ, ਗੱਲ ਪਹੁੰਚਾ ਦਿਓ ਆਪਣੇ ਮਾਲਿਕ ਤੱਕ ਕਿ ਪਹੁੰਚ ਗਈ, ਹੁਣ ਬੇਫਿਕਰ ਹੋ ਗਏ। ਕਿਉਂਕਿ ਜਿਹਨਾਂ ਕਰਨਾ ਹੈ, ਜਿਹਨੇ ਸੰਭਾਲਣਾ ਹੈ, ਉਹ ਹੁਣ ਨਾਲ ਹੈ, ਤਾਂ ਅਸੀਂ ਕੀ ਫਿਕਰ ਕਰੀਏ, ਕਿਉਂ ਚਿੰਤਾ ਕਰੀਏ? ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ, ਹਰ ਮੁਸ਼ਕਿਲ ਨੂੰ ਖਤਮ ਕਰਨ ਵਾਲਾ ਮੇਰਾ ਮਾਲਿਕ ਮੇਰੇ, ਤਾਂ ਫਿਰ ਮੈਂ ਫਿਕਰ ਕਿਉਂ ਕਰਾਂ? ਇਸ ਲਈ ਇਹ ਤਾਰ, ਇਹਨੂੰ ਜੋੜਨਾ ਕਹਿੰਦੇ ਤਾਰ। ਤਾਂ ਜੇ ਬੰਦਾ ਕਹੇ ਤਾਰਾਂ ਜੁੜੀਆਂ ਹੈ ਪਰ ਡਰੀ ਵੀ ਜਾਣਾ, ਤਾਂ ਫਿਰ ਫਿਰ ਇਹਦਾ ਮਤਲਬ ਤਾਰ ਹਾਲੇ ਜੁੜੀ ਨਹੀਂ ਹੈ, ਹਾਲੇ ਗੱਲ ਹੀ ਹੈ ਕਹਿਣ ਦੀ, ਹਾਲੇ ਜੁੜੀ ਨਹੀਂ ਹੈ। ਸੋ ਪਹਿਲਾ ਵਿਚਾਰ ਕਿਹੜਾ ਰੱਖਣਾ ਆਪਣੇ ਅੰਦਰ? ਖੁਸ਼ੀ ਦਾ ਵਿਚਾਰ, ਕਿ ਜਦੋਂ ਵੀ ਮਨ ਉਦਾਸ ਹੋਵੇ ਤਾਂ ਸੋਚੋ ਮੇਰੇ ਅੰਦਰ ਵਿਚਾਰ ਕਿਹੜੇ ਚੱਲ ਰਹੇ ਹੈ, ਮੈਂ ਖੁਸ਼ੀ ਦੇ ਵਿਚਾਰ ਲਿਆਣੇ ਹੈ, ਮੈਂ ਉਹ ਵਿਚਾਰ ਲਿਆਣੇ ਹੈ ਜੋ ਮੇਰੇ ਅੰਦਰ ਖੁਸ਼ੀ ਲੈ ਕੇ ਆਣ, ਮੈਂ ਵਿਸ਼ਵਾਸ ਵਾਲੇ ਵਿਚਾਰ ਲਿਆਣੇ ਹੈ, ਮੈਂ ਆਪਣੇ ਮਾਲਿਕ ਦੇ ਭਰੋਸੇ ਵਾਲੇ ਵਿਚਾਰ ਲਿਆਣੇ ਹੈ, ਮੈਂ ਆਪਣਾ ਧਿਆਨ ਆਪਣੇ ਮਾਲਿਕ ਵੱਲ ਲੈ ਕੇ ਜਾਣਾ। ਬਲਕਿ ਜੇ ਦੂਜਾ ਵੀ ਤੁਹਾਡੇ ਲਾਗੇ ਕੋਈ ਬੈਠਾ ਦੁਖੀ ਹੋਵੇ, ਪਰੇਸ਼ਾਨ ਹੋਵੇ, ਜਿੱਦਾਂ ਕਈ ਵਾਰ ਪਤਨੀ ਹੋ ਜਾਂਦੀ, ਪਤੀ ਹੋ ਜਾਂਦਾ, ਕੋਈ ਘਰ ਦਾ ਹੋਰ ਮੈਂਬਰ ਹੋ ਜਾਂਦਾ ਹੈ, ਤਾਂ ਜਦੋਂ ਪੁੱਛੋ ਕੀ ਗੱਲ, ਉਹ ਕਹੇ ਮੈਨੂੰ ਆਹ ਚੀਜ਼ ਦੀ ਫਿਕਰ ਹੈ, ਤਾਂ ਉਸ ਲਈ ਉਹਨੂੰ ਹਿੰਮਤ ਦਿਓ। ਉਹ ਫਿਕਰ ਸਤਸੰਗ ਨਹੀਂ ਸੁਣਦੀ ਜਾਂ ਸਤਸੰਗ ਨਹੀਂ ਸੁਣਦੇ, ਕੀ ਕਹਿੰਦੇ ਆ ਮਾਲਿਕ ਕਿ ਅਗਰ ਮੁਸ਼ਕਿਲ ਹੈ, ਪਰੇਸ਼ਾਨੀ ਹੈ, ਤਾਂ ਉਹਦਾ ਹੱਲ ਕਰਨਾ ਹੈ, ਫਿਕਰ ਕਰਕੇ ਦੁਖੀ ਹੋ ਕੇ ਆਪਣਾ ਸਮਾਂ ਖਰਾਬ।
ਕਿਉਂਕਿ ਫਿਕਰ ਕਰਨ ਨਾਲ ਸਮਾਂ ਵੀ ਖਰਾਬ ਹੈ ਤਾਂ ਸਿਹਤ ਵੀ ਖਰਾਬ ਹੁੰਦੀ ਹੈ। ਕਿਉਂ ਫਿਕਰ ਕਰੀਏ? ਹੱਲ ਕਰਨਾ ਉਹਦਾ, ਔਰ ਹੱਲ ਕਰਨ ਵਾਲਾ ਮਾਲਿਕ ਸਾਡੇ ਨਾਲ। ਹੱਲ ਕਰੀਏ, ਕਿਉਂਕਿ ਹਰ ਗੱਲ ਦਾ ਹੱਲ ਕਰਕੇ ਹੀ ਹੱਲ ਹੁੰਦਾ ਹੈ। ਸੋਚਣ ਨਾਲ, ਵਿਚਾਰਨ ਨਾਲ, ਚਿੰਤਾ ਕਰਨ ਨਾਲ, ਦੁਖੀ ਹੋਣ ਨਾਲ ਹੱਲ। ਹੁਣ ਸਮਝ ਲਓ ਤੁਹਾਡੇ ਪੇਟ 'ਚ ਦਰਦ ਹੈ ਜਾਂ ਸਿਰ 'ਚ ਦਰਦ ਹੈ, ਹੁਣ ਬੈਠ ਕੇ ਦੁਖੀ ਹੋਈ ਜਾਈਏ, ਹਾਏ ਪੇਟ ਦਰਦ ਹੈ, ਸਿਰ ਦਰਦ ਹੈ, ਰੋਈ ਜਾਈਏ, ਰੋਈ ਜਾਈਏ, ਤਾਂ ਉਹਨਾਂ ਦਰਦ ਹਟ ਜਾਣੀ ਹੈ? ਉਹ ਹੱਲ ਕਰੀਏ, ਕਿਤੇ ਉਹ ਗੋਲੀ ਖਾਈਏ ਜਾਂ ਮਾਲਕ ਦੀ ਰਹਿਮਤ ਲਈਏ, ਇਹ ਹੱਲ ਹੈ। ਸਿਰਫ ਰੋਂਦੇ ਰਹਿਣਾ, ਹਾਏ ਹਾਏ ਕਰੀ ਜਾਣ ਨਾਲ ਹੀ ਹੱਲ ਨਹੀਂ ਹੁੰਦੇ। ਸੋ ਹੱਲ ਕਰਨੀ ਹੈ ਅਸੀਂ। ਔਰ ਜਿਸ ਤਰ੍ਹਾਂ ਦੱਸਿਆ ਹੈ ਕਿ ਹੱਲ ਕਰਨ ਵਾਲਾ ਉਹ ਮਾਲਿਕ ਤਾਂ ਨਾਲ ਹੀ ਹੈ, ਤਾਂ ਫਿਰ ਚਿੰਤਾ ਕਾਦੀ? ਜੇ ਮੁਸ਼ਕਿਲ ਆਵੇ ਵੀ ਤਾਂ ਇਹ ਨਾ ਸੋਚੋ ਕਿ ਹਾਏ ਮੁਸ਼ਕਿਲ ਕਿਉਂ ਆਈ, ਬਲਕਿ ਇਹ ਸੋਚੋ ਆ ਗਈ ਹੈ, ਕੋਈ ਗੱਲ ਨਹੀਂ, ਦੂਰ ਕਰਨ ਵਾਲਾ ਵੀ ਤਾਂ ਮੇਰੇ ਨਾਲ ਹੀ ਹੈ, ਫਿਕਰ ਕਾਦੀ ਹੈ? ਕਿਉਂਕਿ ਜ਼ਿੰਦਗੀ ਤਾਂ ਐਦਾਂ ਦੀ ਕਦੀ ਹੋਣੀ ਨਹੀਂ ਜਿਹਦੇ 'ਚ ਮੁਸ਼ਕਿਲ ਨਾ ਆਵੇ। ਜਦ ਤੱਕ ਸਵਾਸ ਚੱਲ ਰਹੀ ਹੈ, ਜ਼ਿੰਦਗੀ ਹੈ, ਮੁਸ਼ਕਿਲਾਂ ਤਾਂ ਆਂਦੀਆਂ ਰਹਿਣੀਆਂ ਹੈ। ਹੁਣ ਇਹ ਨਾ ਸੋਚੀਏ ਮੁਸ਼ਕਿਲ ਨਾ ਆਵੇ, ਬਲਕਿ ਇਹ ਸੋਚੀਏ ਆਪਾਂ ਜ਼ਿੰਦਗੀ ਆਰਾਮ ਨਾਲ ਜੀਣੀ ਹੈ, ਜੇ ਆ ਵੀ ਗਈ ਤਾਂ ਪਰਵਾਹ ਹੀ ਕੋਈ ਨਹੀਂ, ਕਿਉਂਕਿ ਹੈ ਮੇਰਾ ਮਾਲਿਕ ਮੇਰੇ ਨਾਲ।